ਪਿੰਡ ਸੂਹੇਵਾਲ ਵਿੱਚ ਰਹਿੰਦਾ ਸੀ ਇੱਕ ਗਰੀਬ ਕਿਸਾਨ, ਜਿਸ ਦਾ ਨਾਮ ਸੀ ਗੁਰਮੁਖ ਸਿੰਘ। ਗੁਰਮੁਖ ਸਿੰਘ ਦੇ ਕੋਲ ਕੁਝ ਥੋੜ੍ਹੀ ਜ਼ਮੀਨ ਸੀ, ਜਿਸ ਉੱਤੇ ਉਹ ਕਿਸ਼ਤਾਂ ਤੇ ਟਰੈਕਟਰ ਲੈ ਕੇ ਖੇਤੀ ਕਰਦਾ ਸੀ। ਮੌਸਮ ਵੱਖਰੀ ਚਾਲ ਚੱਲਦਾ, ਕਦੇ ਸੁੱਕਾ ਪੈਂਦਾ, ਕਦੇ ਬਾਰਿਸ਼ ਚੰਗੀ ਨਹੀਂ ਹੁੰਦੀ, ਕਦੇ-ਕਦੇ ਤਾਂ ਬੀਜ ਵੀ ਖਰਾਬ ਹੋ ਜਾਂਦੇ। ਉਸ ਦੇ ਪਰਿਵਾਰ ਵਿੱਚ ਉਸ ਦੀ ਪਤਨੀ ਅਤੇ ਦੋ ਬੱਚੇ ਸਨ। ਉਹ ਹਰ ਰੋਜ਼ ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ ਉੱਠ ਜਾਂਦਾ ਸੀ, ਖੇਤਾਂ ਵਿੱਚ ਮਿਹਨਤ ਕਰਦਾ, ਪਰ ਆਮਦਨ ਬਹੁਤ ਘੱਟ ਹੁੰਦੀ ਸੀ। ਬੱਚਿਆਂ ਦੀ ਪੜ੍ਹਾਈ, ਘਰ ਦੇ ਖਰਚੇ ਤੇ ਕਰਜ਼ ਆਲ ਕੁਝ ਉੱਤੇ ਬੋਝ ਬਣੇ ਹੋਏ ਸਨ। ਇੱਕ ਸਾਲ ਬਹੁਤ ਮਾੜੀ ਫਸਲ ਹੋਈ। ਗੁਰਮੁਖ ਸਿੰਘ ਦੇ ਹੌਸਲੇ ਟੁੱਟ ਗਏ, ਪਰ ਉਸ ਦੀ ਪਤਨੀ ਨੇ ਉਸ ਨੂੰ ਹੌਸਲਾ ਦਿੱਤਾ, ਮਿਹਨਤ ਕਰਨ ਵਾਲਿਆਂ ਨੂੰ ਰੱਬ ਕਦੇ ਖਾਲੀ ਨਹੀਂ ਲੈਂਦਾ, ਅਸੀਂ ਫੇਰ ਕੋਸ਼ਿਸ਼ ਕਰਾਂਗੇ। ਅਗਲੇ ਸਾਲ ਗੁਰਮੁਖ ਨੇ ਨਵੀਆਂ ਤਕਨੀਕਾਂ ਦੀ ਜਾਣਕਾਰੀ ਲਈ ਕਿਸਾਨ ਮੇਲੇ 'ਚ ਗਿਆ। ਉੱਥੇ ਉਸਨੇ ਸਿੱਖਿਆ ਕਿ ਕਿਵੇਂ ਆਧੁਨਿਕ ਢੰਗ ਨਾਲ ਖੇਤੀ ਕੀਤੀ ਜਾ ਸਕਦੀ ਹੈ। ਉਸਨੇ ਥੋੜ੍ਹੀ ਜਿਹੀ ਰਕਮ ਲਗਾ ਕੇ ਡ੍ਰਿਪ ਇਰੀਗੇਸ਼ਨ ਲਾਇਆ ਅਤੇ ਨਵੀਨਤਮ ਬੀਜ ਵਰਤੇ। ਉਸ ਦੀ ਮਿਹਨਤ ਰੰਗ ਲਿਆਈ, ਕਮਾਈ ਵਧੀ, ਉਹ ਕਰਜ਼ ਵੀ ਚੰਗੀ ਸਿੱਖਿਆ ਦੇਣ ਲੱਗ ਪਿਆ। ਅਗਲੇ ਸਾਲ ਚੰਗੀ ਫਸਲ ਹੋਈ।